1,20,000 ਦੀ ਅਲਟੋ K10 VXI, 48,000 company record ਦੇ ਨਾਲ ਚੱਲੀ ਕਾਰ ਬਈ।
VXI। ਜਿਹੜਾ ਕੋਈ ਸਾਡੇ ਵਰਗੇ ਰੇਟ ਦੇ ਦੂ, ਕੰਮ ਬੰਦ ਕਰਦਾਂਗੇ।
ਕੰਮ ਬੰਦ ਕਰਦਾਂਗੇ। BMW ਤੱਕ ਵੀ ਅਲਟੋ ਦੇ ਰੇਟ ਦੇ ਵਿੱਚ BMW ਕਾਰ ਦਵਾਂਗੇ ਅੱਜ ਤੁਹਾਨੂੰ।
BMW ਦੇ ਦਾਂਗੇ, ਨਾਲੇ ਪੰਜਾਬ ਨੰਬਰ ਦੀ।
ਪੰਜਾਬ ਨੰਬਰ। ਅੱਛਾ, ਘਾਟ ਕੋਈ ਕਾਰ 'ਚ?
ਗਰੰਟੀ ਹੋਊ ਆਪਣੀ ਜੀ।
ਓਨਰ ਵੀ ਜ਼ਿਆਦੇ ਹੋਊ?
ਨਹੀਂ ਜੀ, ਓਨਰ ਸੈਕੰਡ ਆ ਜੀ।
ਓਨਰ ਸੈਕੰਡ ਓਨਰ।
ਹਾਂ,
ਲੈ ਵੀ ਪਾਸਿੰਗ ਵੀ ਹੈਗੀ ਆ,
ਪਾਸਿੰਗ 5 ਸਾਲ ਦੀ ਹੋ ਕੇ ਮਿਲੂ, ਦੇ ਰੱਖੇ ਰਖੇ ਪੇਪਰ।
5 ਸਾਲ ਦੀ ਹੋ ਗਈ ਮਿਲੂ। ਲਓ ਜੀ ਬਾਈ, ਹੁਣ ਮੈਂ ਤੁਹਾਨੂੰ ਦੁਬਾਰਾ ਕਹਿ ਦਵਾਂ ਬਈ, ਇਹਦਾ ਰੇਟ ਸੁਣਿਓ ਤੁਸੀਂ ਕੀ ਹੋਊਗਾ।
ਇਹ ਡੀਜ਼ਲ ਆ ਜੀ।
ਇਹ ਡੀਜ਼ਲ ਵਾਲੇ ਹਨਾ, ਕੋਈ ਪੈਟਰੋਲ ਵੀ ਨਹੀਂ। ਤੇ ਬਈ ਪਹਿਲਾਂ ਬਈ ਆਹ ਗੱਡੀ ਦਿਖਾਉਂਗਾ ਤੁਹਾਨੂੰ ਮੈਂ, ਜਿਹੜੇ ਬਾਈ ਨੇ ਸਾਡਾ ਕੈਮਰਾ ਫੜਿਆ ਹੈ ਬਈ ਹਨਾ, ਇਹ ਉਹਦੀ ਕਾਰ ਹੈ ਇਹ ਹਨਾ।
ਹਾਂਜੀ ਹਾਂ, ਹਾਂਜੀ ਹਾਂ।
ਹੱਸ ਵੀ ਰਿਹਾ ਪਿੱਛੇ ਬਾਈ ਹਨਾ। ਦੇਖ, ਪਹਿਲੀ ਕਾਰ ਆਪਾਂ ਉਹਦੀ ਦਿਖਾਵਾਂਗੇ। ਤੇ ਇਹ ਕਾਰ ਹੈ, ਕਿਹੜਾ ਮਾਡਲ ਕਾਰ ਹੈ?
ਇਹ ਬਾਈ 2018 ਮਾਡਲ ਆ, LDI option ਆ, ਠੀਕ ਹੈ ਨਾ।
ਹਾਂਜੀ ਹਾਂ, ਠੀਕ ਹੈ, ਠੀਕ ਹੈ ਜੀ, ਸਾਰੀ ਰੀਜਨਲ ਚੱਲੀ ਆ।
ਕਾਰ ਨਵੀਂ ਆ, ਤਕਰੀਬਨ ਜਿੰਨੀ ਹੈਗੀ ਓਰੀਜਨਲ ਚੱਲੀ ਆ। ਹਾਂਜੀ ਹਾਂ, ਤੇ ਫਸਟ ਪਾਰਟੀ ਦੀ ਆ, ਸੋਹਣੀ ਕਾਰ ਆ।
ਠੀਕ ਹੈ ਜੀ, ਕੰਡੀਸ਼ਨ ਦੀ ਸੋਹਣੀ। ਠੀਕ ਹੈ, ਓਕੇ।
ਤੇ ਕਾਰ ਦੇ ਦਾਂਗੇ ਜੀ ਆਪਾਂ 4.5 ਲੱਖ ਰੁਪਏ ਦੀ।
4.5 ਲੱਖ ਰੁਪਈਆਂ ਦੀ।
ਹਾਂਜੀ ਹਾਂ, 18 ਮਾਡਲ ਦੀ, First party.
ਠੀਕ ਹੈ, 18 ਮਾਡਲ, ਫਸਟ ਪਾਰਟੀ ਦੀ ਕਾਰ। ਲੈ ਵੀ 4.5 ਲੱਖ ਰੁਪਈਆਂ ਦੀ ਕਾਰ ਦੇ ਦਾਂਗੇ ਫਸਟ ਪਾਰਟੀ ਦੀ। ਹਾਲ ਤੱਕ ਜਦੋਂ ਲਿਆਂਦੀ ਹੈ ਕੁਛ ਨਹੀਂ ਕਰਾਇਆ ਬਈ ਕਾਰ ਦੇ ਉੱਤੇ, ਖੁਦ ਚਲਾ ਰਿਹਾ ਬਾਈ ਹਨਾ।
ਇਹ ਖੂਬ ਚਲਾ ਰਿਹਾ ਆਪਣਾ, ਤੁਹਾਨੂੰ ਦੱਸਾਂ ਕੈਮਰਾਮੈਨ ਜਿਹੜਾ ਬਾਈ।
ਸਾਡਾ ਬਾਈ ਕੈਮਰਾਮੈਨ ਜਿਹੜਾ ਖੁਦ ਚਲਾ ਰਿਹਾ ਕਾਰ, ਦੇਖੋ ਬਈ ਹਨਾ। ਤੇ ਇਹ ਕਾਰ ਆ ਗਈ ਤੁਹਾਡੀ।
ਇਹ ਆ ਗਈ ਜੀ ਸਨਰੂਪ।
ਅੱਛਾ, ਇੱਕ ਪਹਿਲਾਂ ਇਹਦੇ ਬਾਰੇ ਦੱਸ ਦਿਓ ਥੋੜਾ ਵੀ ਇਹਦੇ ਤੇ ਲੋਨ ਕਰਾ ਦਾਂਗੇ ਆਪਾਂ।
ਹਾਂ, ਲੋਨ ਹੋ ਜੂ।
ਠੀਕ ਆ, 4.5 ਦੀ ਕਾਰ ਕਹਿ ਰਹੇ ਹੋ ਤੁਸੀਂ, ਮਾੜਾ ਮੋਟਾ ਅਗਲਾ ਮਾਨਦਾਨ ਕਰ 40,000 ਦੇ ਕੇ ਕਰ ਦੇ ਦਾਂਗੇ ਆਪਾਂ,
ਹਾਂਜੀ, 4.5 ਲੱਖ ਰੁਪਏ ਮਾੜਾ ਮੋਟਾ ਕਰ ਦਾਂਗੇ, ਡਬਲ ਏਅਰ ਬੈਗ ਵਾਲੀ ਆ। ਉਹ ਜਿੰਨਾ ਵੀ ਹੋਊਗਾ ਬੰਦੇ ਦੇ ਸਿਬਲ ਦੇ ਹਿਸਾਬ ਤੇ ਹੁੰਦਾ ਹਨਾ, ਬਾਕੀ ਕਰ ਲਾਂਗੇ, ਕੋਈ ਗੱਲ ਨਹੀਂ, ਲੋਨ ਜਿੰਨਾ ਵੱਧ ਤੋਂ ਵੱਧ ਹੋਇਆ ਕਰਵਾ ਦਾਂਗੇ।
ਬਸ ਠੀਕ ਆ, ਠੀਕ ਆ ਜੀ। ਅਗਲੀ ਆ ਗਈ BMW 320।
ਹਾਂਜੀ, 320।
ਠੀਕ ਆ ਜੀ, 320 ਆ ਕਾਰ ਇਹ, ਕੰਮ ਖਰਚਾ ਕੋਈ ਨਹੀਂ ਕਾਰ ਦੇ।
ਕੋਈ ਨਹੀਂ ਜੀ,
ਅੱਛਾ, ਜਿਹੜੇ ਬੰਦੇ ਦੇ ਨਾਮ ਤੇ ਆ ਤੁਹਾਡਾ ਨੌਨ ਜਾਂ ਘਰੇਲੂ ਕਾਰ ਆ ਇਹ?
ਆਪਣੀ ਘਰੇਲੂ ਕਾਰ ਆ, ਆਪਣੇ ਰਿਸ਼ਤੇਦਾਰ ਦੀ ਕਾਰ ਆ, ਲਈ ਆਈ ਹੋਈ ਆ ਜਿਹੜੀ।
ਠੀਕ ਹੈ, ਠੀਕ ਹੈ ਜੀ। ਲੈ ਵੀ ਘਰ ਦੀ ਕਾਰ ਆ, ਘਰੇਲੂ ਕਾਰ, ਲਗਭਗ 3-4 ਸਾਲ ਤੋਂ ਚਲਾ ਰਹੇ ਨੇ ਜਿਵੇਂ ਬਾਈ ਤੁਸੀਂ ਦੱਸਿਆ ਸੀ ਹਨਾ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ।
ਤੇ ਵਧੀਆ ਕਾਰ ਆ, ਤੁਹਾਨੂੰ ਅੰਦਰੋਂ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋਵੋਗੇ ਵੀ ਹਨਾ, ਸਾਰੀ ਅੰਦਰੋਂ ਬਾਹਰੋਂ ਸਾਰੀ ਕੰਡੀਸ਼ਨ ਪੂਰੀ ਵਧੀਆ ਹੈ ਕਾਰ ਦੀ ਇਹ।
ਸਨਰੂਪ ਟੌਪ ਵਾਲਾ ਮਾਡਲ ਆ ਜੀ, ਆਟੋ ਹਨਾ।
ਹਾਂ ਹਾਂ ਹਾਂ, ਠੀਕ ਹੈ,
ਤੇ ਕਾਰ ਦੇਖ ਲਓ, ਬਿਲਕੁਲ ਹੀ ਨਵੀਂ ਆ,
ਠੀਕ ਹੈ ਜੀ ਬਾਈ। ਲਓ ਜੀ, ਕਾਰ ਚੈੱਕ ਕਰ ਲਓ, ਕੰਡੀਸ਼ਨ ਵਾਈਜ਼ ਪੂਰੀ ਐਨ। ਅੱਛਾ, ਫੀਚਰ ਸਾਰੇ ਵਰਕਿੰਗ ਨੇ?
ਸਾਰੇ A to Z।
Average ਕਿੰਨੇ ਕੁ ਦੀ ਦੇ ਦੂ ਤੁਹਾਡੇ ਹਿਸਾਬ ਨਾਲ?
ਐਵਰੇਜ ਘੱਟੋ ਘੱਟ 17-18 ਦੀ ਆਰਾਮ ਨਾਲ,
17-18 ਦੀ। ਲਓ ਜੀ, 17-18 ਦੀ ਐਵਰੇਜ ਦਊ ਕਾਰ ਇਹ। ਤੇ ਕਾਰ ਬਹੁਤ ਸੋਹਣੀ ਆ। ਕੋਈ ਹੈਗਾ ਮੇਰਾ ਭਾਈ ਵੀ ਯਾਰ ਕਾਰ ਲੈਣੀ ਹੈ BMW ਕਾਰ, ਤਾਂ ਰੇਟ ਉਹ ਹੋਵੇ ਵੀ ਅਲਟੋ ਵੀ ਨਾ ਆਵੇ।
ਸਾਰੇ ਫੀਚਰ ਚਾਲੂ ਨੇ ਜੀ। ਰੇਟ ਗੱਡੀ ਦੇ ਦਾਂਗੇ ਜੀ ਆਪਾਂ 3,70,000 ਰੁਪਏ ਦੀ ਨੈਟ।
3,70,000 ਰੁਪਈਆ ਦੇ ਵਿੱਚ।
ਓਰੀਜਨਲ ਹੀ ਕਾਰ ਆ, ਕੋਈ ਐਕਸੀਡੈਂਟ ਨਹੀਂ, ਕੋਈ ਕੁਛ ਨਹੀਂ,
ਠੀਕ ਆ। ਅੱਛਾ, ਰੀਜਨਲ ਪੰਜਾਬ ਦਾ ਨੰਬਰ ਹੈ।
ਪੰਜਾਬ ਨੰਬਰ ਜੀ ਓਰੀਜਨਲ, ਠੀਕ ਹੈ ਨਾ।
ਤੇ ਤੁਹਾਨੂੰ ਟਾਇਰ ਵੀ ਨਹੀਂ ਪਾਉਣੇ ਹੈਗੇ, ਟਾਇਰ ਟੂਰ ਸਾਰੇ ਲੱਗੇ ਹੋਏ ਨੇ, ਅਲਾਏ ਕੰਪਨੀ ਦੇ ਹੈਗੇ ਨੇ।
ਤੇ 5 ਸਾਲ ਦੀ ਪਾਸਿੰਗ ਮਿਲੂ। ਹਾਂਜੀ ਹਾਂਜੀ,
3,70,000 ਰੁਪਏ ਡਿਮਾਂਡ ਹੈ ਵਿਦ ਪਾਸਿੰਗ, ਵਿਦ ਪਾਸਿੰਗ ਬਈ ਹਨਾ।
70,000 ਰੁਪਏ ਦੀ ਵਿਦ ਪਾਸਿੰਗ 5 ਸਾਲ ਦੀ।
ਕੰਪਾਊਂਡ ਐਨ ਸਾਰਾ ਕੁਝ ਹੋਇਆ ਹੈ। ਆਹ ਰੇਟ 'ਚ ਕੋਈ ਕਾਰ ਦੇ ਦੂਗਾ 3,70,000 ਰੁਪਈਆਂ ਦੀ BMW car Punjab number ਦੀ, ਉਹ ਵੀ ਡੀਜ਼ਲ ਦੀ। ਤੇ ਅਗਲੀ ਆ ਗਈ ਆਪਣੇ ਲਵੇ ਆਹ
ਇਹ ਆ ਗਈ ਸਿਆਜ S cross, sorry S cross.
S cross. ਹਾਂਜੀ, ਇਹ ਕਿਹੜਾ ਮਾਡਲ ਕਾਰ ਹੈ ਇਹ?
ਇਹ 2019 ਮਾਡਲ ਆ ਜੀ ਤੇ ਪੁਸ਼ ਬਟਨ ਸਟਾਰਟ ਆ।
ਹਾਂਜੀ, ਅੱਛਾ, ਪੁਸ਼ ਟੂ ਸਟਾਰਟ ਆ।
ਹਾਂਜੀ, ਮੈਨੂਅਲ ਡੀਜ਼ਲ, ਗਾਰੰਟੀ ਹੋਊ ਆਪਣੀ ਜੀ, ਜਿੰਨੀ ਚੱਲੀ ਆ ਕੰਪਨੀ ਮੀਟਰ ਦੇ ਕੰਪਨੀ ਰਿਕਾਰਡ ਨਾਲ ਆ, ਆਲ ਓਰੀਜਨਲ ਕਾਰ।
ਓਕੇ, ਕੋਈ ਘਾਟ ਵਾਧ ਕਾਰ ਤੇ? ਠੀਕ ਹੈ ਜੀ ਬਾਈ, ਠੀਕ ਹੈ ਜੀ। ਹਾਂ ਹਾਂ ਹਾਂ,
ਗੱਡੀ ਦੇ ਦਾਂਗੇ ਜੀ ਆਪਾਂ 5,90,000 ਰੁਪਏ ਦੀ,
5,90,000 ਚ 2019 ਮਾਡਲ ਡੀਜ਼ਲ ਦੀ।
2019 ਡੀਜ਼ਲ,
ਲਓ ਜੀ, 19 ਮਾਡਲ ਡੀਜ਼ਲ ਦੀ 5,90,000 ਰੁਪਈਆਂ ਦੀ।
90,000 ਰੁਪਏ ਦੀ।
ਲੈ ਵੀ ਕਾਰ ਚੈੱਕ ਕਰ ਲਓ ਬਈ, ਕਾਰ 'ਚ ਕਮੀ ਕੋਈ ਨਹੀਂ।
ਕਾਰ ਦੇਖੋ ਜੀ, ਚੈੱਕ ਕਰੋ, ਅਲਾਏ ਪੰਜੇ, ਠੀਕ ਹੈ ਨਾ ਜੀ, ਕੰਪਨੀ ਵਾਲੇ ਆਉਂਦੇ ਨੇ, ਪੁਸ਼ ਬਟਨ ਆ।
ਹਾਂਜੀ ਹਾਂ, ਠੀਕ ਹੈ ਜੀ ਬਾਈ। ਇਹ ਵੀ ਮੈਨੂੰ ਐ ਲੱਗਦਾ ਮੈਂ ਕੋਈ ਘਰੇ ਚਲਾਉਂਦਾ ਹੁੰਦਾ ਕਾਰ।
ਆਪਾਂ ਗੱਡੀ ਉਹੀ ਜਿਹੀ ਰੱਖਦੇ, ਤੁਹਾਨੂੰ ਪਤਾ ਹੀ ਤਾਂ ਹੈਗਾ ਬਾਈ, ਹੈ ਨਾ।
ਠੀਕ ਹੈ ਜੀ ਬਾਈ। ਲਓ ਜੀ ਬਾਈ, ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਕਾਰ ਸੋਹਣੀ ਆ ਤੇ ਕਾਰ ਵਧੀਆ ਕੰਡੀਸ਼ਨ ਦੀ ਕਾਰ ਆ। ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦੀ। ਲਓ ਜੀ, ਪਿਛਲਾ ਪਾਸਾ ਦੇਖ ਲਓ ਕਾਰ ਦਾ।
ਇਹ ਇੱਕ ਸੱਚ ਹੋਰ ਦੱਸਾਂ, ਹਾਈਬ੍ਰਿਡ ਆ, ਹੈਨਾ, ਰਾਮ ਬੜੇ ਆਰਾਮ ਨਾਲ ਜੀ, ਹਨਾ।
ਹਾਂ, ਠੀਕ ਹੈ। ਐਵਰੇਜ ਦੇ ਦੂ 25 26 ਤੋਂ ਪਲੱਸ ਦੀ। ਠੀਕ ਹੈ ਜੀ ਬਾਈ। ਹਾਂ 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 ਹਾਂ, ਤੇ ਇਹ ਕਾਰ ਤੁਸੀਂ ਲਿਆ ਸਕਦੇ ਹੋ ਬਾਈ ਬਾਈ ਤੋਂ। ਤੇ ਓਨਰ ਪਹਿਲੇ ਕਾਰ?
ਫਸਟ ਸੈਕਿੰਡ ਹੋ ਗਈ ਜੀ ਹੁਣ ਇਹ, ਉਹਦੇ 9 ਮਿੱਤਰ ਦੇ ਆਪਣੇ ਦੇ, ਠੀਕ ਹੈ ਨਾ।
ਠੀਕ ਹੈ, ਓਕੇ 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 ਓਕੇ। ਲਓ ਜੀ ਬਾਈ, ਤੇ ਅਗਲੀ ਕਾਰ ਆ ਗਈ ਆਪਣੇ ਲਵੇ ਸੇਲ, ਇਹ ਦਿਖਾ ਜੀ।
ਸੇਲ ਡੀਜ਼ਲ, ਇਹ ਡਿਜ਼ਾਇਰ ਦੇ ਇੰਜਨ ਵਾਲੀ ਆ, ਹਨਾ, ਤੇ 2015 ਜੀ, ਇਹ 1,90,000, 80,000 ਦੀ ਦੇ ਦਾਂਗੇ ਜੀ,
ਹਾਂਜੀ, ਹੂੰ, ਠੀਕ ਹੈ। 1,80,000 ਤੇ ਡੀਜ਼ਲ ਦੀ ਕਾਰ ਡਿਜ਼ਾਇਰ ਦੇ ਇੰਜਨ ਵਾਲੀ, 2015 ਮਾਡਲ, 1,80,000 ਰੁਪਈਆਂ ਦੀ।
2015, 80,000 ਰੁਪਏ,
15 ਮਾਡਲ ਕਾਰ 1,80,000 ਰੁਪਈਆਂ ਦੀ ਕਾਰ ਬਈ। ABS brake ਨੇ, ਟਾਇਰ ਵਧੀਆ ਪਏ ਨੇ ਤੇ ਕਾਰ ਹੈਗੀ ਆ ਵਧੀਆ ਤੁਹਾਡੇ ਸਾਹਮਣੇ। ਆਹ ਕਾਰ ਲਿਜਾ ਸਕਦੇ ਹੋ, 15 ਮਾਡਲ, ਉਹ ਵੀ 7 ਮਹੀਨੇ ਦੇ, 15.5 ਮਾਡਲ ਕਾਰ ਹੈ ਹਨਾ।
15.5 ਮਾਡਲ ਕਹਿ ਸਕਦੇ ਹੋ ਨਾ।
ਤੇ ਅਗਲੀ ਆ ਗਈ ਇਟੀਓਸ।
ਤੇ ਇਹ ਇਟਿਓਸ,
ਹਾਂਜੀ
ਇਹ ਪੈਟਰੋਲ ਆ ਜੀ, 2011 ਮਾਡਲ ਆ, ਆਲ ਓਰੀਜਨਲ ਕਾਰ, ਰੱਬ ਰੰਗੀ, ਤੇ ਇਹ ਦੇ ਦਾਂਗੇ ਜੀ ਤੁਹਾਨੂੰ ਆਪਾਂ 1,65,000 ਦੀ, 2011 ਪੈਟਰੋਲ ਜੀ।
ਹਾਂਜੀ ਹਾਂ, ਠੀਕ ਆ, ਠੀਕ ਹੈ ਜੀ, ਰੱਬ ਰੰਗੀ। ਠੀਕ ਹੈ। ਮਾਡਲ ਡੀਜ਼ਲ ਪੈਟਰੋਲ ਦੀ 1,65,000 ਰੁਪਈਆਂ ਦੀ।
ਹਾਂ, ਆਲ ਓਰੀਜਨਲ ਕਾਰ ਆ ਜੀ।
ਠੀਕ ਹੈ ਜੀ ਬਾਈ।
ਅੰਦਰੋਂ ਗੱਡੀ ਚੈੱਕ ਕਰਾਓ, ਆ ਦੇਖੋ, ਖਿੜਕੀਆਂ ਖੁੜਕੀਆਂ ਦੇਖੋ,
ਲਓ ਜੀ ਬਾਈ, ਜਿਹੜੇ ਬਾਈ ਨੇ ਪੈਸੇ ਥੋੜੇ ਲਾਉਣੇ ਨੇ ਵੀ ਬਸ ਕਾਰ ਹੋਵੇ ਸਾਡੇ ਲਈ, ਉਹ ਵੀ ਵਧੀਆ ਇੰਜਨ ਗੇਅਰ
ਪਰ ਚੱਲਣ ਦੀ ਐਦਾਂ ਦੀ ਆ ਵੀ ਬਸ ਤੁਹਾਨੂੰ ਟੋਇਟਾ ਜੀ ਤਾਂ ਦੱਸਣ ਦੀ ਲੋੜ ਹੀ ਨਹੀਂ ਪੈਂਦੀ ਹੈ ਨਾ,
ਬਾਈ। ਦਾਦਾ ਲੈ ਤੇ ਪੋਤਾ ਵਰਤੇ, ਉਹ ਵਾਲਾ ਕੰਮ ਹੈ ਇਹਦਾ।
ਉਹ ਵਾਲਾ ਕੰਮ ਆ। ਤੇ ਖਿੜਕੀ ਖੁੜਕੀਆਂ ਦੇਖੋ ਜੀ, ਕੋਈ ਡਸਟਿੰਗ ਨਹੀਂ, ਕੋਈ ਕੁਛ ਨਹੀਂ, ਬਸ ਇੰਨੇ ਵਾਸ਼ ਬੂਸ਼ ਨਹੀਂ ਕਰੀ ਹੋਈ।
ਹਾਂ ਹਾਂ, ਠੀਕ ਆ, ਵਧੀਆ ਕਾਰ ਹੈ।
65,000 ਦੀ।
1,65,000 ਦੀ,
ਇਹ ਆ ਗਈ ਜੀ 11 ਮਾਡਲ ਆਲਟੋ, ਚੱਲੀ 48,000 ਕੰਪਨੀ ਰਿਕਾਰਡ ਨਾਲ, ਸਾਰੀ ਓਰੀਜਨਲ, ਪਰ ਤਾਕੀਆਂ 'ਚ ਹੁਣ ਇਸ ਟਾਈਮ ਡਸਟਿੰਗ ਆ, ਆਹ ਹੀ ਨਹੀਂ, ਬਾਕੀ ਸਾਰੀ ਓਰੀਜਨਲ ਗੱਡੀ ਆ ਵਿੰਡੋ ਵਾਲੀ।
48,000। ਠੀਕ ਆ, ਵਿੰਡੋ ਚ। ਠੀਕ ਹੈ ਜੀ। ਖੜੀ ਪਾਣੀ ਭਰਨ ਕਰਕੇ ਲਈ ਬਾਈ।
ਇਹ ਬਾਈ ਆਹ ਦਿਖਾ ਦਿਓ ਜੀ।
ਆਹ ਦੇਖ ਲਓ, ਆਹ ਰਸਟਿੰਗ ਆ ਥੋੜੀ ਕਾਰ ਨੀਚੇ ਨੀਚੇ ਵੀ, ਜਿੱਥੇ ਜਿੱਥੇ ਪਾਣੀ ਖੜਦਾ ਹੁੰਦਾ ਨਾ, ਉੱਥੇ ਉੱਥੇ ਆ।
ਹਾਂ ਹਾਂ ਜੀ ਹਾਂ, ਹੈਗੀ 48,000 ਕੰਪਨੀ ਰਿਕਾਰਡ ਵਾਲੀ, ਨਾਲ ਦੇ ਟਾਇਰ ਨੇ, ਠੀਕ ਹੈ ਨਾ।
ਠੀਕ ਹੈ, K10 ਕਾਰ ਹੈ ਤੇ
K10 ਇਹ ਦੇ ਦਾਂਗੇ ਜੀ ਆਪਾਂ 1,20,000 ਦੀ।
ਇਹ 1,20,000 ਦੀ ਅਲਟੋ K10 VXI, 48,000 company record ਦੇ ਨਾਲ ਚੱਲੀ ਕਾਰ ਬਈ।
ਹਾਂਜੀ, VXI
ਇਹ ਕਾਰ ਲਿਆ ਸਕਦੇ। ਆ ਜਾਓ ਟੈਂਪੂ, ਕੀ ਕਹਿੰਦੇ, ਛੋਟਾ ਹਾਥੀ, ਉਹ ਆਪਣੇ ਤਾਂ ਪਿੰਡਾਂ 'ਚ ਟੈਂਪੂ ਕਹਿੰਦੇ ਨੇ ਕਿ ਨਹੀਂ?
ਛੋਟਾ ਹਾਥੀ।
ਹਾਂ
ਇਹ ਬਾਈ ਜੀ 2014 ਮਾਡਲ ਆ, ਟੈਕਸ ਟੁਕਸ ਟੁੱਟੇ ਹੋਏ ਨੇ, ਕੰਮ ਦੀ ਗਰੰਟੀ ਆ ਮੇਰੀ, ਕਿਉਂਕਿ ਮੈਂ ਆਪਣੇ ਹੱਥੀਂ ਕਰਾਇਆ ਸੀ ਆਪਣਾ ਘੋੜਿਆਂ ਦਾ ਕਰਕੇ, ਪਰ ਇਹ ਹੁਣ ਜ਼ਿਆਦੇ ਹੋ ਗਏ, ਘੋੜੇ 'ਚ ਕੰਮ ਨਹੀਂ ਕਰ ਸਹੀ ਆ ਰਿਹਾ।
ਹਾਂਜੀ ਹਾਂ, ਓਕੇ, ਠੀਕ ਹੈ ਜੀ। ਹਾਂ ਹਾਂ ਹਾਂ, ਠੀਕ ਹੈ। ਹੁਣ ਤੁਹਾਨੂੰ ਟਰਾਲਾ ਚਾਹੀਦਾ ਤੁਹਾਨੂੰ?
ਹਾਂਜੀ, ਹੁਣ ਪਿਕਅਪ ਜੀ ਲੈ ਲਾਂਗੇ ਮੈਂ, ਹਾਂ, ਜਾਂ ਟ੍ਰੇਲਰ ਜਿਹਾ ਕਰਾ ਲਾਂਗੇ ਨਾ।
ਹਾਂਜੀ ਹਾਂ, ਠੀਕ ਹੈ ਜੀ। ਅਰੇ ਬਾਡੀ ਬੁੱਡੀ ਤਾਂ ਨਹੀਂ ਗਲੀ ਹੋਈ?
ਟਾਇਰ ਨਵੇਂ ਨੇ, ਬਾਡੀ ਬੁੱਡੀ ਬਾਈ ਕੰਮ ਦੇ ਯਾਰ ਸਾਰਾ A to Z ਹੀ।
ਹੂੰ ਹੂੰ ਹੂੰ,
ਜੇ ਬੰਦਾ ਇਸ ਕਿਤੇ 100 ਰੁਪਇਆ ਲਾਉਂਦਾ ਤਵਾਈ ਤੋਂ ਇਲਾਵਾ, ਤਾਂ ਆਪਾਂ 1000 ਵੀ ਘਟਾ ਸਕਦੇ 100 ਦਾ, ਠੀਕ ਹੈ ਨਾ।
ਠੀਕ ਹੈ, ਠੀਕ ਹੈ ਜੀ ਬਾਈ। ਲਓ ਬਾਈ, ਪੇਪਰ ਹੈ ਨਹੀਂ ਇਹਦੇ।
ਪੇਪਰ ਟੁੱਟੇ ਹੋਏ ਨੇ, ਟਾਇਰ ਨਵੇਂ ਨੇ ਚਾਰੀ, ਠੀਕ ਹੈ ਨਾ ਜੀ।
ਹਾਂ ਹਾਂ ਹਾਂ, ਠੀਕ ਹੈ,
ਤੇ ਇੰਜਨ ਗੇਅਰ ਦਾ A to Z ਜੋ ਵੀ ਹੋਣ ਵਾਲਾ ਜਿਹਦਾ, ਕਿਉਂਕਿ ਮੈਂ ਘੋੜਿਆਂ ਕਰਕੇ ਬਾਈ ਸਾਰਾ ਹੀ ਕਰਾ ਕੇ ਹਟਿਆ ਸੀ।
ਠੀਕ ਹੈ। ਹਾਂ ਹਾਂ ਹਾਂ। ਤੇ ਮਾਡਲ ਮੂਡਲ ਤਾਂ ਚਲੋ ਕਿਆ ਪੁੱਛ, 14 ਮਾਡਲ ਆ।
14 ਜੀ। ਹਾਂਜੀ, ਪੈਸੇ ਦੇ ਦਾਂਗੇ ਜੀ ਨੈਟ 1.30 ਦਾ,
ਪੈਸੇ 1.30 ਦਾ, 1,30,000 ਰੁਪਈਆਂ ਦੇ ਵਿੱਚ ਬਈ ਆਹ ਇਹ ਲਿਜਾ ਸਕਦੇ ਹੋ ਤੁਸੀਂ। ਤੇ ਬਾਕੀ ਦੇਖ ਲਿਓ ਬਾਈ ਮੌਕੇ ਤੇ ਹਨਾ ਬਾਈ ਨਾਲ ਜੇ ਕੁਝ ਹੁੰਦਾ ਮਾੜਾ ਮੋਟਾ।
ਉਹ ਚੀਜ਼ ਗਰੰਟੀ ਹੋਊ ਕੰਮ ਕਰਦੀ ਆਪਣੀ ਹਰ ਇੱਕ ਚੀਜ਼।
ਹਾਂ, ਇਹ ਘਰ ਦਾ ਹੀ ਆ ਬਾਈ ਹੋਰਾਂ ਦਾ ਨਾ, ਕੋਈ ਇਹ ਨਹੀਂਗਾ ਵੀ ਆਪਾਂ ਸਪੈਸ਼ਲੀ ਬਾਈ ਹੋਰਾਂ ਸੇਲ ਵਾਸਤੇ ਲਿਆਂਦਾ, ਇਹ ਘਰ ਦਾ ਹੀ ਆ ਇਹ ਤੁਸੀਂ ਲਿਆ ਸਕਦੇ। ਬਾਕੀ ਆਹ ਸੀਗਾ ਕਾਰਾਂ, ਜੇ ਕਿਸੇ ਨੇ ਕੋਈ ਵੀ ਕਾਰ ਇਹਨਾਂ ਚੋਂ ਖਰੀਦਣੀ ਆ ਤਾਂ ਖਰੀਦ ਸਕਦਾ। ਅੱਛਾ, ਹੁਣ ਕਿਹੜੀਆਂ ਕਾਰਾਂ ਆ ਰਹੀਆਂ ਨੇ ਅੱਗੇ?
ਸਫਾਰੀ ਆ ਰਹੀ ਆਪਣੇ ਕੋਲ 13 ਮਾਡਲ, ਬਹੁਤ ਨਵੀਂ ਕਾਰ, ਫਸਟ ਪਾਰਟੀ ਦੀ, ਵਾਈਟ ਕਲਰ ਦੀ, ਪੰਜੇ ਟਾਇਰ ਨਵੇਂ।
ਹਾਂ ਹਾਂ, ਠੀਕ ਹੈ। ਹੂੰ, ਓਕੇ।
ਤੇ ਇੱਕ i10 ਆ ਰਹੀ ਆ।
i10,
ਹਾਂ, 2-3 ਗੱਡੀਆਂ ਦਾ ਡੀਲ ਹੋ ਰਹੀ ਆ, ਬਾਕੀ ਜਾਵਾਂਗੇ ਇੱਕ ਅੱਧੇ ਦਿਨ ਚ, ਦੇਖਦੇ
ਠੀਕ ਆ। ਤੇ ਬਈ ਲੱਖ 1.5 ਲੱਖ ਤੋਂ ਕਾਰਾਂ ਸ਼ੁਰੂ ਹੋ ਕੇ ਬਾਈ ਲਵੇ ਬਈ ਹਨਾ, ਵੱਧ ਤੋਂ ਵੱਧ 5-6 ਲੱਖ ਰੁਪਏ ਦੀਆਂ ਕਾਰਾਂ ਹੋਣਗੀਆਂ।
ਹਾਂ। ਹਾਂ, ਇੱਥੇ
ਵੀ ਜਿਹਦਾ ਥੋੜਾ ਬਜਟ ਆ ਉਹ ਬਾਈ ਨਾਲ ਸੰਪਰਕ ਕਰ ਸਕਦਾ। ਤੇ ਬਾਕੀ ਘੋੜੇ ਤਾਂ ਨਹੀਂ ਆਪਾਂ ਵੇਚਦੇ, ਇਹ ਘਰ ਵਾਸਤੇ ਰੱਖੇ ਨੇ।
ਨਾ, ਇਹ ਨਹੀਂ ਵੇਚਣੀ।
ਠੀਕ ਹੈ, ਇਹ ਸ਼ੌਂਕ ਆ ਜਾ ਕਰੋ ਬਾਈ ਹਨਾ।
ਘੋੜੇ ਵੀ ਇੱਕ ਵਾਰੀ ਨਾ, ਇਹ ਸ਼ੌਂਕ ਆ ਬਾਈ ਹਨਾ,
ਤੇ ਸ਼ੌਂਕ ਬਾਈ ਹਨਾ ਵੀ ਘੋੜੇ ਵੀ ਪਾਲਦੇ ਨੇ ਬਾਈ ਹੋਰੀ, ਇੱਧਰ ਮੱਝਾਂ ਵੀ ਨੇ, ਬੱਕਰੀਆਂ ਵੀ ਨੇ, ਮੋਰ ਵੀ ਨੇ, ਕਿੰਨਾ ਕੁਛ ਆ, ਮੁਰਗੇ ਮੁਰਗੀਆਂ ਬਾਈ ਹਨਾ, ਸਾਰਾ ਕੁੱਤੇ ਵੀ ਨੇ।
ਇਹ ਤਾਂ ਸਾਰਾ ਕੁਝ ਸ਼ੌਂਕ ਆ ਹਨਾ।
ਸ਼ੌਂਕ ਤੇ ਇਹ ਦੂਜੇ ਘੋੜੇ ਨੇ, ਇਹ ਆਪਣੇ ਘਰੇਲੂ।
ਅੱਛਾ, ਇੱਕ ਹੋਰ ਆ ਬਾਈ, ਇਹ ਗੱਡੀਆਂ ਦਾ ਜਿਹੜਾ ਖਰਚਾ ਨਾ ਇਹਨਾਂ ਦੀ ਪੂਰਾ ਕਰਦੇ ਆਪਾਂ, ਕੋਈ ਇਹਨਾਂ ਦਾ ਇਹ, ਹਾਂ, ਇਹ ਇਹਨਾਂ ਵਾਸਤੇ ਆ,
ਠੀਕ ਆ, ਕਮਾਈ ਨਹੀਂ। ਇਹ ਜੋ 20 ਬਣ ਗਿਆ ਇਹਨਾਂ ਤੇ ਲੱਗ ਗਿਆ, ਇਹ ਚੋਂ 10 ਬਣ ਗਿਆ ਇਹਨਾਂ ਤੇ ਲੱਗ ਗਿਆ।
ਇਹਨਾਂ ਦੇ ਲਾਤਾ।
ਇਹ ਸ਼ੌਂਕ ਆ ਨਾ, ਇਹ ਸ਼ੌਂਕ ਬਹੁਤ ਕੁਝ ਕਰ ਦਿੰਦਾ ਬਾਈ ਹਨਾ।
ਆਹ
ਨੰਬਰ ਪਾਤਾ ਸਕਰੀਨ ਤੇ, ਬਾਈ ਦਾ ਨਾਮ ਸੰਦੀਪ ਆ, ਪਿੰਡ ਹੈਗਾ ਲਦਾਲ, ਜ਼ਿਲ੍ਹਾ ਸੰਗਰੂਰ।
ਲਦਾਲ, ਲਹਿਰਾ ਗਾਗਾ, ਸੰਗਰੂਰ।
ਤੇ ਬਾਈ ਮਿੱਤਰੋ ਕਾਲ ਕਰ ਲਓ, ਮਿਲਦੇ ਆ ਫਿਰ, ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ।